ਕੰਮ ਦਿੰਦੀ ਹੈ ਔਰ ਵਡਿਆਈ ਵੀ ਦਿੰਦੀ ਹੈ, ਧਨ ਵੀ। ਇਸ ਵਾਸਤੇ ਹੁਣ ਉਹ ਮਹਾਂਪੁਰਸ਼ ਕਹਿੰਦੇ ਆ, ਜਿਹੜਾ ਬੰਦਾ ਸ੍ਰੇਸ਼ਟ ਹੈ ਉਹ ਵਿਦਿਆ ਪੜ੍ਹੇ, ਆਪਣੇ ਸਮੇਂ ਨੂੰ ਵਿਅਰਥ ਨਾ ਗਵਾਵੇ। ਕਹਿੰਦੇ ਜਿਹੜੀ ਵਿਦਿਆ ਆ, ਜੇ ਵਾਰ-ਵਾਰ ਅਭਿਆਸ ਕਰਦੇ ਆ ਨਾ, ਇਹ ਸੈਂਕੜੇ ਗੁਣ ਵੱਧ ਜਾਂਦੀ ਹੈ। ਇਹਦਾ ਵਾਰ-ਵਾਰ ਅਭਿਆਸ ਕਰਨਾ ਚਾਹੀਦਾ। ਇਹ ਨਹੀਂ ਵੀ ਸਕੂਲ ਪੜ੍ਹ ਕੇ ਆ ਗਿਆ, ਕਿਤਾਬ ਰੱਖਤੀ, ਮੁੜ ਕੇ ਦੇਖਣੀ ਨਹੀਂ, ਮਿਹਨਤ ਨਹੀਂ ਕੀਤੀ। ਔਰ ਜਿਵੇਂ ਕਹਿੰਦੇ ਵਿਦਿਆ ਕੰਠ ਕੀਤੀ ਹੋਵੇ, ਜਦੋਂ ਟੀਚਰ ਬੋਲਦਾ, ਪੁੱਛਦਾ ਕੋਈ ਗੱਲ, ਇਹ ਧਰਤੀ ਫਰੋਲਣ ਲੱਗ ਪੈਂਦਾ ਜਾਂ ਚੁੱਪ ਵੱਟ ਕੇ ਖੜਾ, ਤੇ ਜੇ ਉਸਨੇ ਚੇਤੇ ਕੀਤੀ ਹੋਵੇ, ਜਿਵੇਂ ਕਹਿੰਦੇ ਨਦੀ ਦਾ ਪਾਣੀ ਨੀਵੇਂ ਪਾਸੇ ਦੌੜਦਾ ਨਾ, ਤੇ ਕੰਠ ਕੀਤੀ ਵਿਦਿਆ ਐਉਂ ਜਾਂਦੀ ਹੈ। ਟੀਚਰ ਮਗਰੋਂ ਪ੍ਰਸ਼ਨ ਪੁੱਛੇ, ਪਹਿਲਾਂ ਉੱਤਰ ਦੇ। ਤੇ ਵਿਦਿਆ ਜਿਹੜੀ ਉਹ ਕੰਠ ਕਰਨੀ ਚਾਹੀਦੀ। ਜੇ ਕੰਠ ਨਹੀਂ ਤੇ ਤੁਹਾਡੀ ਵਿਦਿਆ ਜਿਹੜੀ ਹੈ ਉਹ ਮੌਕੇ 'ਤੇ ਤੁਹਾਨੂੰ ਧੋਖਾ ਦੇ ਦਊਗੀ। ਜਿਹੜੇ ਸਿਆਣੇ ਬੰਦੇ ਆ, ਗ੍ਰੰਥ ਪੜ੍ਹ ਕੇ ਉਹਨਾਂ ਦੇ ਅੰਦਰ ਹੰਕਾਰ ਦੂਰ ਹੁੰਦਾ। ਜਿਹੜੇ ਮੂਰਖ ਆ, ਉਹਨਾਂ ਦਾ ਹੰਕਾਰ ਪੈਦਾ ਹੁੰਦਾ। ਕਹਿੰਦੇ ਉਹ ਕਿਵੇਂ? ਜਿਵੇਂ ਸੂਰਜ ਚੜ੍ਹਦਾ ਨਾ, ਸਾਰਿਆਂ ਨੂੰ ਦਿਸਣ ਲੱਗ ਪੈਂਦਾ। ਜਿਹੜਾ ਉੱਲੂ ਆ, ਚਮ ਚਿੜਕਾਂ, ਚਮਗਿੱਦੜ ਆ, ਇਹਨਾਂ ਨੂੰ ਦਿਸਣਾ ਬੰਦ ਹੋ ਜਾਂਦਾ। ਇਸ ਤਰ੍ਹਾਂ ਮੂਰਖਾਂ ਦੀ ਵਿਦਿਆ ਜਿਹੜੀ ਹੈ ਉਹ ਉਹਨਾਂ ਨੂੰ ਹੰਕਾਰ 'ਚ ਅੰਨ੍ਹਾ ਕਰ ਦਿੰਦੀ ਹੈ। ਉਹ ਚੰਗੇ ਕੰਮ ਨਹੀਂ ਕਰਦੇ, ਮਾੜੇ ਕੰਮ ਕਰਨਗੇ। ਕਹਿੰਦੇ ਕਿਸੇ ਨੇ ਸਿਰ 'ਤੇ ਮੁਕਟ ਤਾਜ ਵੀ ਰੱਖਿਆ ਹੋਵੇ, ਇੱਥੇ ਡੌਲਿਆਂ 'ਤੇ ਜਿਵੇਂ ਪਹਿਲਵਾਨਾਂ ਨੇ ਬੰਨੇ ਹੁੰਦੇ ਨਾ, ਉਹਨੂੰ ਬੋਹਟਾ ਕਹਿੰਦੇ, ਅੰਗਦ ਵੀ ਕਹਿੰਦੇ, ਉਹ ਵੀ ਹੋਣ, ਤੇ ਗਲ ਵਿੱਚ ਸੋਨੇ ਬਹੁਤ ਚਮਕੀਆਂ ਮੋਤੀਆਂ ਦੀ ਮਾਲਾ ਹੋਣ, ਤੇ ਬਾਕੀ ਇਸ਼ਨਾਨ ਵੀ ਕਰੇ, ਸੁਗੰਧੀਆਂ ਵੀ ਛਿੜਕ ਲੈ ਤੇ ਆਪਣੀ ਕਿਰਿਆ ਵੀ ਰੱਖੇ। ਜੇ ਇਹ ਚੀਜ਼ਾਂ ਕਹਿੰਦੇ ਬੰਦੇ ਨੂੰ ਕਲੇਸ਼ ਦੇਣਗੀਆਂ, ਵਿਦਿਆ ਤੋਂ ਬਿਨਾਂ ਇਹਨਾਂ ਦਾ ਕਾਣੀ ਕੌਡੀ ਮੁੱਲ ਨਹੀਂ। ਕਹਿੰਦੇ ਸਾਰੇ ਗਹਿਣਿਆਂ ਚੋਂ ਵੱਡਾ ਗਹਿਣਾ ਵਿਦਿਆ ਆ, ਜਿਹੜਾ ਗ੍ਰੰਥਾਂ ਦਾ ਗਿਆਨ ਹੈ। ਇਹ ਜਿਹੜੀ ਵਿਦਿਆ ਇਨਸਾਨ ਨੂੰ ਉਸੇ ਵੇਲੇ ਸ੍ਰੇਸ਼ਟ ਬਣਾ ਦਿੰਦੀ ਹੈ। ਔਰ ਜਿਵੇਂ ਸਰਸਵਤੀ ਸਿੱਧ ਕੀਤੀ ਹੋਵੇ ਨਾ, ਉਦੋਂ ਬਚਨ ਫਿਰ ਫੁਰੀ ਜਾਂਦੇ ਆ, ਬਾਕ ਬਾਣੀ। ਕਹਿੰਦੇ ਬ੍ਰਹਮਾ ਨੇ 14 ਲੋਕ ਬਣਾਏ ਆ, 7 ਪਤਾਲ 7 ਆਕਾਸ਼। ਕਹਿੰਦੇ ਵਿਦਿਆ ਦੇ ਸਮਾਨ ਚੀਜ਼ ਨਹੀਂ ਬਣਾਈ। ਹੋਰ ਚੀਜ਼ਾਂ ਬਹੁਤ ਆ, ਸਭ ਨੂੰ ਵੱਡੀ ਕੀਮਤੀ ਚੀਜ਼ ਜਿਹੜੀ ਹੈ ਉਹ ਵਿਦਿਆ ਆ। ਇਸ ਕਰਕੇ ਮਹਾਂਪੁਰਸ਼ ਕਹਿੰਦੇ ਆ ਕਿ ਬੰਦੇ ਨੂੰ ਵਿਦਿਆ ਜਿਹੜੀ ਹੈ ਜ਼ਰੂਰ ਪੜ੍ਹਨੀ ਚਾਹੀਦੀ ਹੈ। ਨਰ ਅਰੋਗਤਾ ਜੁਤ ਕੁਸ਼ਲਾਤਾ, ਵੈਦਿਕ ਪਠੈ ਹੇਤ ਸਭ ਗਿਆਤਾ। ਕਹਿੰਦੇ ਗਿਆਨ ਲੈਣ ਵਾਸਤੇ ਬੰਦੇ ਨੂੰ ਵਿਦਿਆ ਪੜ੍ਹਨੀ ਚਾਹੀਦੀ। ਇਹ ਨਾ ਕਹੇ ਮਿਹਨਤ ਇੱਕ ਇੱਕ ਅੱਖਰ ਵੀ ਕਰੀਏ ਤੇ ਸਾਲ ਦੇ ਕਿੰਨੇ ਹੋ ਜਾਂਦੇ। ਰੋਜ਼ ਥੋੜ੍ਹਾ ਥੋੜ੍ਹਾ ਕਰੀਏ ਨਾ, ਬੂੰਦ ਬੂੰਦ ਨਾਲ ਘੜਾ ਪਾਣੀ ਨਾਲ ਭਰ ਜਾਂਦਾ। ਥੋੜ੍ਹੀ ਥੋੜ੍ਹੀ ਵਿਦਿਆ ਰੋਜ਼ ਕੰਠ ਕਰੀਏ।
ਸ਼ਤਰੂ ਸਮਤਾ। ਆਪਣੇ ਆਪ ਬਹੁਤ ਗੁਣੀ ਕਹਾ ਰਿਹਾ, ਆਪਣੇ ਪੁੱਤਰ ਪੁੱਤਰੀ ਨੂੰ ਵਿਦਿਆ ਨਹੀਂ ਪੜ੍ਹਾਉਂਦਾ। ਕਹਿੰਦੇ ਉਹ ਮਾਂ ਪਿਓ ਜਿਹੜੇ ਆ ਆਪਣੇ ਬੱਚਿਆਂ ਦੇ ਸ਼ਤਰੂ ਦੇ ਬਰਾਬਰ ਆ, ਵੈਰੀ ਆ। ਔਰ ਅੱਗੇ ਦੱਸਦੇ ਆ, ਸੋਭਾ ਨ ਪਾਵੈ ਮਤ ਨ ਆਵੈ ਜਗ ਮੈਂ ਬਖਿਆ। ਉਹ ਸੋਭਾ ਨਹੀਂ ਪਾਉਣਗੇ, ਉਹਨਾਂ ਨੂੰ ਸੋਝੀ ਮੱਤ ਨਹੀਂ ਆਊਗੀ। ਜੱਗ ਦੇ ਉੱਤੇ ਗੱਲ ਕਹਿੰਦੇ ਪ੍ਰਗਟ ਆ। ਇਹ ਤੁਹਾਨੂੰ ਵਿਦਿਆ ਦੇ ਅਧਿਆਇ ਦੇ ਮੋਟੇ-ਮੋਟੇ ਜਿਹੜੇ ਅਰਥ ਆ ਉਹ ਦੱਸ ਦਿੱਤੇ ਆ। ਹੁਣ ਅੱਜ ਕੱਲ੍ਹ ਸਕੂਲਾਂ 'ਚ ਇਹ ਗੱਲਾਂ ਦੱਸੀਆਂ ਨਹੀਂ ਜਾਂਦੀਆਂ। ਤੇ ਜਿਹੜੇ ਅਸੀਂ ਗ੍ਰੰਥ ਪੜ੍ਹਦੇ ਹਾਂ ਮਹਾਂਪੁਰਸ਼ਾਂ ਕੋਲ, ਤੇ ਜਿਹੜੀ ਆ ਪੋਥੀ ਮੈਂ ਪ੍ਰਕਾਸ਼ ਕੀਤੀ ਹੈ, ਇਹ ਸਾਡਾ ਸਮਝੋ ਪਹਿਲੀ ਜਮਾਤ ਦੀ ਬੁੱਕ ਆ। ਪਹਿਲਾਂ ਵਿਦਿਆਰਥੀ ਨੂੰ ਯੋਗ ਬਣਾਇਆ ਜਾਂਦਾ, ਉਹਨੂੰ ਇਹ ਸਾਰੇ ਬਚਨ ਦੱਸੇ ਜਾਂਦੇ ਆ, ਤੇ ਫਿਰ ਉਹ ਜਿਹੜੇ ਵਿਦਿਆਰਥੀ ਹੈ ਉਹਨਾਂ ਦੇ ਅੰਦਰ ਭਾਵਨਾ, ਪਿਆਰ, ਸ਼ਰਧਾ ਪੈਦਾ ਹੁੰਦੀ ਹੈ। ਸੋ ਹੁਣ ਤੁਹਾਡਾ ਵੀ ਸਮਾਂ ਹੋ ਗਿਆ ਤੇ ਮੈਂ ਵੀ ਤਰਨਤਾਰਨ ਸਾਹਿਬ ਜਾਣਾ, ਉੱਥੇ ਸੰਤ ਸਮਾਗਮ ਹੈ ਤੇ ਜਾ ਕੇ ਉੱਥੇ ਵਿਚਾਰ ਦੇਣੇ ਆ। ਸੋ ਤੁਹਾਨੂੰ ਟੀਚਰਾਂ ਦਾ ਵੀ, ਤੁਹਾਡਾ ਸਾਰੇ ਬੱਚਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਮਹਾਰਾਜ ਨੇ ਸੋਝੀ ਦਿੱਤੀ ਹੈ। ਤੁਸੀਂ ਅੱਜ ਸੰਗਤ ਦੇ ਰੂਪ 'ਚ ਸਾਰੇ ਵਿਦਿਆਰਥੀ ਬੈਠੇ ਆ। ਵਾਹਿਗੁਰੂ ਜੀ ਕਾ khalsa, waheguru ਜੀ।
khalsa, ਵਾਹਿਗੁਰੂ ਜੀ ਕੀ ਫਤਿਹ।